ਅੱਜ ਅਸੀਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਇੱਕ ਕਹਾਣੀ ਬਾਰੇ ਜੋ ਜੁੜੀ ਹੈ ਪੰਜਾਬ ਦੇ ਇਤਿਹਾਸ ਨਾਲ, ਤੇ ਇਹ ਕਹਾਣੀ ਹੈ ਪੰਜਾਬ ਦੀ ਸ਼ਾਨ ਕਹੇ ਜਾਂਦੇ ਰਾਜਾ ਪੋਰਸ ਬਾਰੇ, ਜਿਸ ਨੇ ਮਹਾਨ ਸਿਕੰਦਰ ਨੂੰ ਜਿਹਲਮ ਦਰਿਆ ਦੇ ਕੰਢੇ ਲੜੀ ਜੰਗ ਵਿੱਚ ਭਾਰੀ ਟੱਕਰ ਦਿੱਤੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਗੱਲ ਕਰਦੇ ਹਾਂ ਰਾਜਾ ਪੋਰਸ ਦੀ, ਜਿਸ ਦਾ ਅਸਲ ਨਾਮ ਸੀ ਪੁਰੂ, ਜੋ ਪੰਜਾਬ ਦੇ ਪੌਰਵ ਰਾਜ ਦਾ ਮੁਖੀ ਸੀ। ਉਸ ਦਾ ਰਾਜ ਸੀ ਜਿਹਲਮ ਅਤੇ ਚਨਾਬ ਦਰਿਆਵਾਂ ਦੇ ਵਿਚਕਾਰ, ਜਿੱਥੇ ਅੱਜ ਵੀ ਪੰਜਾਬ ਦੀ ਮਿੱਟੀ ਉਸ ਦੀ ਬਹਾਦਰੀ ਦੀਆਂ ਕਹਾਣੀਆਂ ਸੁਣਾਉਂਦੀ ਹੈ। ਪੋਰਸ ਨਾ ਕਿ ਸਿਰਫ ਇੱਕ ਰਾਜਾ ਸੀ, ਬਲਕਿ ਇੱਕ ਸੱਚਾ ਸੈਨਾਪਤੀ ਵੀ ਸੀ, ਜਿਸ ਨੇ ਆਪਣੇ ਲੋਕਾਂ ਦੀ ਸੁਰੱਖਿਆ ਲਈ ਸਭ ਕੁਝ ਦਾਅ ਤੇ ਲਾ ਦਿੱਤਾ। ਜਦੋਂ ਦੁਨੀਆ ਜਿੱਤਣ ਵਾਲਾ ਮਹਾਨ ਸਿਕੰਦਰ ਭਾਰਤ ਤੇ ਹਮਲਾ ਕਰਨ ਆਇਆ ਤਾਂ ਪੋਰਸ ਨੇ ਉਸ ਨੂੰ ਰੋਕਣ ਦਾ ਫੈਸਲਾ ਕੀਤਾ, ਪਰ ਸਿਕੰਦਰ ਨਾ ਟਲਿਆ। 326 ਈਸਾ ਪੂਰਵ ਵਿੱਚ ਜਿਹਲਮ ਦਰਿਆ ਦੇ ਕੰਢੇ ਇਹ ਜੰਗ ਹੋਈ। ਜੇ ਇੱਧਰ ਸਿਕੰਦਰ ਦੀ ਫੌਜ ਵਿਸ਼ਵ ਜੇਤੂ ਸੀ, ਜਿਸ ਨੇ ਸਾਰੀ ਦੁਨੀਆ ਜਿੱਤੀ ਹੋਈ ਸੀ, ਤਾਂ ਦੂਜੇ ਪਾਸੇ ਪੋਰਸ ਦੀ ਸੈਨਾ ਵਿੱਚ ਵੀ ਪੰਜਾਬ ਦੀ ਜਾਨ ਸੀ। ਪੋਰਸ ਨੇ ਆਪਣੇ ਹਾਥੀਆਂ, ਤੀਰ ਅੰਦਾਜ਼ਾਂ ਤੇ ਘੋੜਸਵਾਰਾਂ ਨਾਲ ਸਿਕੰਦਰ ਨੂੰ ਸਖਤ ਟੱਕਰ ਦਿੱਤੀ। ਜੰਗ ਵਿੱਚ ਵਰਦੇ ਮੀਂਹ ਕਾਰਨ ਜਿਹਲਮ ਦੀਆਂ ਲਹਿਰਾਂ ਵਿੱਚ ਪੋਰਸ ਦੀ ਸੈਨਾ ਨੇ ਅਜਿਹੀ ਬਹਾਦਰੀ ਦਿਖਾਈ ਕਿ ਸਿਕੰਦਰ ਵੀ ਹੈਰਾਨ ਰਹਿ ਗਿਆ। ਮੀਂਹ ਤੇ ਗਿੱਲੀ ਮਿੱਟੀ ਕਾਰਨ ਜੰਗ ਔਖੀ ਸੀ, ਪਰ ਪੋਰਸ ਨੇ ਭਾਰੀ ਟੱਕਰ ਦਿੱਤੀ। ਪੋਰਸ ਦੇ ਜੰਗੀ ਹਾਥੀਆਂ ਨੇ ਸਿਕੰਦਰ ਦੀ ਸੈਨਾ ਨੂੰ ਵਾਧੂ ਨੁਕਸਾਨ ਪਹੁੰਚਾਇਆ, ਪਰ ਸਿਕੰਦਰ ਦੀ ਚਲਾਕ ਸੈਨਿਕ ਨੀਤੀ ਨੇ ਉਸ ਨੂੰ ਜਿੱਤ ਦਿਵਾਈ। ਜਦੋਂ ਜੰਗ ਤੋਂ ਬਾਅਦ ਪੋਰਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਸਿਕੰਦਰ ਨੇ ਪੁੱਛਿਆ ਕਿ ਤੁਸੀਂ ਕਿਹੋ ਜਿਹਾ ਸਲੂਕ ਚਾਹੁੰਦੇ ਹੋ? ਤਾਂ ਪੋਰਸ ਨੇ ਸਿਰ ਉੱਚਾ ਕਰਕੇ ਜਵਾਬ ਦਿੱਤਾ, ਜਿਵੇਂ ਇੱਕ ਰਾਜੇ ਨਾਲ ਰਾਜੇ ਦਾ ਸਲੂਕ ਹੁੰਦਾ। ਬਸ ਪੋਰਸ ਦੀ ਇਸੇ ਹਿੰਮਤ ਤੇ ਇਸੇ ਜਵਾਬ ਨੇ ਸਿਕੰਦਰ ਦਾ ਦਿਲ ਜਿੱਤ ਲਿਆ ਤੇ ਉਸ ਨੂੰ ਖੁਸ਼ ਹੋ ਕੇ ਉਸ ਦਾ ਰਾਜ ਵਾਪਸ ਕਰ ਦਿੱਤਾ। ਇਹ ਜੰਗ ਸਿਰਫ ਇੱਕ ਲੜਾਈ ਨਹੀਂ ਸੀ, ਸਗੋਂ ਪੰਜਾਬ ਦੀ ਬਹਾਦਰੀ ਤੇ ਸਵੈਮਾਨ ਦਾ ਪ੍ਰਤੀਕ ਸੀ। ਇਸ ਜੰਗ ਨੇ ਬਾਅਦ ਵਿੱਚ ਕਈ ਪੀੜ੍ਹੀਆਂ, ਜਿਵੇਂ ਕਿ ਸਿੱਖ ਸਾਮਰਾਜ ਦੇ ਸੈਨਿਕਾਂ ਨੂੰ ਵੀ ਪ੍ਰੇਰਿਤ ਕੀਤਾ। ਅੱਜ ਵੀ ਪੰਜਾਬ ਦੀ ਮਿੱਟੀ ਵਿੱਚ ਰਾਜਾ ਪੋਰਸ ਦੀਆਂ ਕਹਾਣੀਆਂ ਜਿੰਦਾ ਨੇ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਚਾਹੇ ਸਾਹਮਣੇ ਵਾਲਾ ਕਿੰਨਾ ਵੀ ਵੱਡਾ ਦੁਸ਼ਮਣ ਕਿਉਂ ਨਾ ਹੋਵੇ, ਹਿੰਮਤ ਤੇ ਆਪਣੇ ਆਪ ਤੇ ਭਰੋਸੇ ਦੀ ਤਾਕਤ ਨਾਲ ਸਭ ਕੁਝ ਸੰਭਵ ਹੈ ਤੇ ਉਹ ਸਭ ਕੁਝ ਜਿੱਤਿਆ ਜਾ ਸਕਦਾ ਹੈ। ਇਹ ਕਹਾਣੀ ਸਾਨੂੰ ਇਹ ਵੀ ਯਾਦ ਦਿਵਾਉਂਦੀ ਹੈ ਕਿ ਪੰਜਾਬ ਦੀ ਮਿੱਟੀ ਵਿੱਚ ਬਹਾਦਰੀ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ। ਅੱਜ ਲੋੜ ਹੈ ਸਾਨੂੰ ਇਹਨਾਂ ਕਹਾਣੀਆਂ ਨੂੰ ਸੰਭਾਲਣ ਤੇ ਨਵੀਂ ਪੀੜ੍ਹੀ ਨੂੰ ਸੁਣਾਉਣ ਦੀ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟਸ ਵਿੱਚ ਜ਼ਰੂਰ ਦੱਸਿਓ ਤੇ ਅਜਿਹੀਆਂ ਹੋਰ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਦੇਖਣ ਲਈ ਤੁਸੀਂ ਜੁੜੇ ਰਹੋ ਸਾਡੇ YouTube channel Non Stop Punjabi ਨਾਲ।